ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਸੀਂ ਮੇਰਾ ਚਿਹਰਾ ਖਿੜਿਆ ਹੋਇਆ ਦੇਖ ਹੀ ਲਿਆ ਹੋਣਾ। ਇਹਦਾ ਕਾਰਨ ਹੈ ਮੀਂਹ, ਵਰਸ਼ਾ, ਬਾਰਿਸ਼ ਬਾਰਿਸ਼ ਵਰਖਾ। ਬਹੁਤ ਦਿਨਾਂ ਤੋਂ ਉਡੀਕ ਰਹੇ ਸੀ ਤੇ ਸਾਡਾ ਮਾਨਸੂਨ ਦਾ ਮੀਂਹ ਹੈ ਜਿਹੜਾ, ਦੇਖੋ ਕਿਆ ਬਾਤ ਹੈ, ਕਿਆ ਬਾਤ ਹੈ। ਲਹਿਰਾਂ ਬਹਿਰਾਂ ਹੋਈਆਂ ਪਈਆਂ ਨੇ ਜੀ। ਬੱਦਲ ਦੇਖੋ ਪੂਰਾ ਘੁਲਿਆ ਹੋਇਆ। ਪਹਿਲਾ ਸਾਉਣ ਦਾ ਮੀਂਹ ਪੈ ਰਿਹਾ ਹੈ। ਗਰਮੀ ਤੋਂ ਰਾਹਤ ਹੁਣ ਮਿਲਣੀ ਹੈ ਜੀ। ਅਸੀਂ ਬੋਲ ਰਹੇ ਹਾਂ ਲੁਧਿਆਣੇ ਜ਼ਿਲ੍ਹੇ ਦੇ ਨੀਅਰ ਮਲੌਦ ਰੋੜੀਆਂ ਤੋਂ। ਸਾਡੇ ਇਲਾਕੇ ਦੇ ਵਿੱਚ ਲਗਭਗ ਸਾਉਣ ਸੁੱਕਾ ਹੀ ਲੰਘ ਗਿਆ ਸੀ, ਹੁਣ ਤੱਕ ਬਿਲਕੁਲ ਮੀਂਹ ਨਹੀਂ ਸੀ ਪਿਆ ਤੇ ਅੱਜ ਲੱਗਦਾ ਵੀ ਨਜ਼ਾਰੇ ਲਿਆ ਦੂ ਪੂਰੇ। It seem that it will heavy downpour today. Wow, ਇਹ ਆਵਾਜ਼ਾਂ ਤੁਹਾਨੂੰ ਸੁਣ ਰਹੀਆਂ ਹੋਣਗੀਆਂ। ਵਰਖਾ ਵੀ ਤੁਹਾਨੂੰ ਹੁੰਦੀ ਹੋ ਰਹੀ ਦਿਖਾਈ ਦੇ ਰਹੀ ਹੋਵੇਗੀ। ਤੇ ਬਾਹਰ ਤੁਹਾਨੂੰ ਗਲੀ ਦਾ ਦ੍ਰਿਸ਼ ਵੀ ਦਿਖਾ ਦਿੰਦੇ ਆ। ਲਓ ਜੀ, ਪੂਰੀਆਂ ਲਹਿਰਾਂ ਬਹਿਰਾਂ ਨੇ, ਖੂਬ ਵਧੀਆ ਵਰਖਾ ਹੋਊਗੀ। ਇਸ ਵਾਰ ਤਾਂ ਤੀਆਂ ਮਨਾਉਣ ਤੋਂ ਵੀ ਹਨਾ, ਤੀਆਂ ਮਨਾਉਣ ਦਾ ਵੀ ਨਹੀਂ ਸੀ ਪ੍ਰੋਗਰਾਮ ਬਣ ਰਿਹਾ, ਕਿਉਂਕਿ ਵਰਖਾ ਨਹੀਂ ਸੀ ਹੋ ਰਹੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ, ਟੈਂਪਰੇਚਰ ਬੱਤੀ ਤੋਂ ਛੱਤੀ ਦੇ ਵਿੱਚ ਵਿੱਚ ਰਹਿ ਰਿਹਾ ਸੀ। ਤੇ ਅੱਜ ਵਰਖਾ ਹੋਈ ਹੈ ਜੀ ਸਾਡੇ ਇਲਾਕੇ ਦੇ ਵਿੱਚ, ਖੂਬ ਵਰਖਾ। ਦੇਖੋ ਹਰ ਇੱਕ ਚੀਜ਼ ਮੁਸਕਰਾਉਂਦੀ ਨਜ਼ਰ ਆ ਰਹੀ ਹੈ। Everything seems smiling. Wow, that's great, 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 great. You can see all over there here. Wow, wow, wow. You can see. ਬੜੇ ਚਿਰ ਤੋਂ ਤਰਸੇ ਪਏ ਆ ਜੀ, ਲਗਭਗ ਦੋ ਮਹੀਨੇ ਹੋ ਗਏ ਸੀਗੇ ਬਿਲਕੁਲ ਵਰਖਾ ਨਹੀਂ ਸੀ ਹੋਈ ਤੇ ਅੱਜ ਲਹਿਰਾਂ ਬਹਿਰਾਂ ਹੋਈਆਂ ਪਈਆਂ ਨੇ। ਆਖਿਰ ਉਹ ਮੀਂਹ ਆ ਹੀ ਗਿਆ। ਤੇ ਬਾਕੀ ਤੁਹਾਡੇ ਨਾਲ ਡਿਸਕਸ ਕਰਦੇ ਆ ਥੋੜੀ ਦੇਰ ਬਾਅਦ ਕਿ ਕਿੱਦਾਂ ਦਾ ਹਾਲਾਤ ਨੇ ਤੇ ਕਿੱਦਾਂ ਵਰਖਾ ਜਿਹੜੀ ਹੋ ਰਹੀ ਹੈ। ਵੈਸੇ ਵੀ ਸਾਡਾ ਪ੍ਰੋਗਰਾਮ ਬਣਾਇਆ ਸੀ ਤੀਆਂ ਦਾ ਪ੍ਰੋਗਰਾਮ ਕਵਰ ਕਰਨ ਦਾ, ਦੇਖਦੇ ਹਾਂ ਅੱਗੇ ਕੀ ਬਣਦਾ। ਲੋ ਜੀ, ਹੁਣ ਚੱਲਦੇ ਹਾਂ ਆਪਾਂ ਛੱਤ ਤੇ ਨੂੰ ਤੇ ਉੱਪਰ ਦੇਖਦੇ ਹਾਂ। ਮੋਬਾਈਲ ਮੇਰਾ ਕਵਰ ਕੀਤਾ ਹੈ ਛਤਰੀ ਨਾਲ, ਆ ਤੁਹਾਨੂੰ ਦਿਖ ਵੀ ਰਹੀ ਹੋਵੇਗੀ। ਤੇ ਮੈਂ ਭਿੱਜ ਰਿਹਾ, ਪਰ ਭਿੱਜਣ ਦਾ ਬੜਾ ਨਜ਼ਾਰਾ ਆ ਰਿਹਾ ਹੈ। ਵਾਓ, Wow wow wow! ਲਓ ਜੀ, ਹੁਣ ਦੇਖੋ, ਹੁਣ ਦੇਖੋ ਮੀਂਹ ਦੇ ਨਜ਼ਾਰੇ। ਦੇਖੋ ਆਲਾ ਦੁਆਲਾ ਮੁਸਕਰਾਉਂਦੇ ਹੋਏ ਦਰਖਤ, ਝੂਲਦੇ ਹੋਏ ਦਰਖਤ। ਇਹ ਹੈ ਜੀ ਮਾਨਸੂਨ ਦੀ ਬਾਰਿਸ਼। ਦੇਖੋ, ਖੁਸ਼ ਹੋਏ ਨਾ। Everything is smiling, everything is smiling. Wow, ਦੇਖੋ ਜੀ ਦੂਰ ਦੂਰ ਦੇ ਦ੍ਰਿਸ਼। ਮਨ ਨੂੰ ਸ਼ਾਂਤੀ ਜ਼ਰੂਰ ਮਿਲੂਗੀ, ਮੈਨੂੰ ਯਕੀਨ ਹੈ ਪੂਰਾ। ਪਰ ਜਿੱਥੇ ਜ਼ਿਆਦਾ ਹੋ ਰਹੀ ਹੈ, ਉੱਥੇ ਪ੍ਰੋਬਲਮ ਵੀ ਹੁੰਦੀ ਹੈ। ਚਲੋ ਜੀ, ਹੁਣ ਮਿਲਦੇ ਹਾਂ ਆਪਾਂ, ਥੋੜ੍ਹਾ ਜਿਹਾ ਬਾਹਰ ਨਿਕਲ ਕੇ ਮਿਲਦੇ ਹਾਂ ਕੀ ਬਣਦਾ ਥੋੜਾ ਸਮੇਂ ਦੇ ਬਾਅਦ। ਲਓ ਜੀ, ਇੱਕ ਵਾਰੀ ਫੇਰ ਤੋਂ ਚੜ੍ਹਾਈ ਕਰਕੇ ਆਇਆ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਗਲੀ ਦਾ ਦ੍ਰਿਸ਼। ਵਾਓ ਵਾਓ ਵਾਓ! ਲਓ ਜੀ, ਹੋ ਗਿਆ ਜਲ ਥਲ। ਦੇਖੋ ਦੇਖੋ ਦੇਖੋ, ਮੇਰੇ ਪਿੰਡ ਦੀਆਂ ਗਲੀਆਂ ਦੇਖੋ। Wow wow wow! ਲਓ ਜੀ, ਹਲੇ ਪੰਦਰਾਂ ਕੁ ਮਿੰਟ ਹੋਏ ਨੇ ਪੈਂਦੇ ਨੂੰ। ਤੁਸੀਂ ਦੇਖ ਲਓ ਵੀ ਪਾਣੀ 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 ਪਾਣੀ, ਵਾਟਰ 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 ਵਾਟਰ। ਇਹੀ ਹੈ ਨਾ, ਕੁਦਰਤ ਦਾ ਭੇਤ ਕੋਈ ਨਹੀਂ ਪਾ ਸਕਦਾ। ਲੋਕ ਕਹੀ ਜਾਂਦੇ ਸੀ ਸਾਉਣ ਸੁੱਕਾ ਲੰਘ ਗਿਆ ਜੀ, ਸੁੱਕਾ ਲੰਘ ਗਿਆ ਜੀ, ਤੇ ਹੁਣ ਦੇਖੋ ਥੋੜੇ ਸਮੇਂ ਬਾਅਦ ਲੋਕਾਂ ਨੇ ਕਹਿਣ ਲੱਗ ਜਾਣਾ ਕਿ ਹੁਣ ਜਿਹੜਾ ਪਾਣ ਰੱਬਾ ਬਸ ਬਹੁਤ ਪੈ ਗਿਆ, ਬੰਦ ਕਰ ਦੇ। ਲਓ ਜੀ, ਲਓ ਦੇਖੋ ਪਾਣੀ ਪਾਣੀ। ਵਾਹ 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 ਵਾਹ! ਅੱਧੇ ਘੰਟੇ ਦੇ ਵਿੱਚ ਜਲ ਥਲ ਕਰਤਾ ਜੀ, ਅੱਧੇ ਘੰਟੇ ਦੇ ਵਿੱਚ। ਇੱਧਰ ਦੇਖੋ, ਆਹ ਨੀਵਾਂ ਇਲਾਕਾ ਜਾਂਦਾ ਤੇ ਇੱਧਰ ਨੂੰ ਫੁੱਲ ਭਰਿਆ ਹੋਇਆ। ਉਹ ਟੋਬੇ ਵਾਲਾ ਇਲਾਕਾ ਪਾਰਕ ਕਰਕੇ ਕਵਰ ਹੋਇਆ ਸੀਗਾ ਤੇ ਇਹ ਧੁਰ ਗਲੀ ਤੱਕ ਸਾਰਾ। ਵਾਓ ਵਾਓ! ਲਓ ਜੀ, ਥੋੜਾ ਜਿਹਾ ਆਪਦੇ ਆਪ ਨੂੰ ਵੀ ਦਿਖਾ ਦਈਏ ਤੁਹਾਨੂੰ। Hello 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 hello. ਲਓ ਜੀ, ਹੁਣ ਆਪਾਂ ਚੱਲੇ ਹਾਂ ਆਪਣੇ ਘਰ ਵੱਲ ਨੂੰ। ਗੇਟ ਐਂਟਰ ਕਰ ਲਈਏ ਹੁਣ ਆਪਾਂ। ਤੇ ਵਾਓ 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 ਵਾਓ!
ਚਲੋ ਜੀ, ਚਲੋ ਚੱਲੀਏ ਅੰਦਰ, ਚਲੋ ਅੰਦਰ, ਚਲੋ ਅੰਦਰ, ਚਲੋ ਅੰਦਰ, ਚਲੋ ਅੰਦਰ, ਚਲੋ ਅੰਦਰ, ਅੰਦਰ ਚਲੋ, ਅੰਦਰ ਚਲੋ ਜੀ, ਅੰਦਰ ਚਲੋ। Bye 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 bye. ਨਹੀਂ ਜੀ, ਹਲੇ ਬਾਏ ਨਹੀਂ, ਬਾਏ ਨਹੀਂ, ਬਾਏ ਨਹੀਂ। ਤੁਹਾਨੂੰ ਬਾਅਦ ਦੇ ਹਾਲਾਤ ਵੀ ਦਿਖਾਉਣੇ ਨੇ। See you, see you, see you soon.